ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਦੋਸਤੋ, ਪਹਿਲਾਂ ਆਹ ਵੀਡੀਓ ਦੇਖਿਓ, ਫਿਰ ਤੁਹਾਨੂੰ ਦੱਸਦੇ ਹਾਂ ਅਗਲੀ ਗੱਲਬਾਤ।
घंटे और चलाओगे डेली, 24 घंटे में से 10 घंटे आप ड्राइव कर सकते हो।
10 घंटे ड्राइव कर सकते हैं।
तो अभी भाई ने न्यूयॉर्क से स्टार्ट
इन्होंने बहुत अच्छा काम करा, तकरीबन 16 लाख रुपए पर मंथ के कमाए होंगे।
यहाँ पे, मतलब इंडिया के 16 लाख रुपए।
ऐसा था, इंडिया के 16 लाख रुपए पर मंथ के कमाए हैं। अभी जैसे काम स्लो हो रहा, अभी सबको पता लगा भाई काम स्लो है, अभी वही 10 के ऐसे।
मतलब अभी देखो भाई बता रहे हैं कि काम स्लो चल रहा है और जो यहाँ पे फुल टाइम में चला रहे हैं ना, 10 से 12 हजार डॉलर कमा लेते हैं और ये काम स्लो में बोल रहे हो।
आराम से, आराम से। स्लो में बोल रहे हैं, अभी काम बहुत स्लो है।
और कितने दिन काम करते हैं?
मैं तो बस 3 वीक काम करता हूँ, एक वीक रेस्ट लेता हूँ।
तो देख लो भाई।
ਇਹ ਬੰਦਾ truckdriver ਆ। ਇਹ ਕਹਿੰਦਾ ਵੀ ਮੈਂ 10 ਘੰਟੇ 24 ਘੰਟਿਆਂ 'ਚੋਂ ਟਰੱਕ ਚਲਾਉਣਾ ਤੇ 4 ਹਫ਼ਤਿਆਂ 'ਚੋਂ 3 ਹਫ਼ਤੇ ਟਰੱਕ ਚਲਾਉਣਾ, ਤੇ ਜਦੋਂ ਪੂਰਾ ਸੀਜ਼ਨ ਸੀ ਮੈਂ ਇੰਡੀਆ ਦਾ 16 ਲੱਖ ਜਾਣੀ ਕਿ $20,000 ਕਮਾਇਆ। ਹੁਣ ਕਹਿੰਦਾ ਮੰਦਾ ਪਿਆ ਹੋਇਆ, ਹੁਣ ਕਹਿੰਦਾ ਆਰਾਮ ਨਾਲ $10,000 ਬਣ ਜਾਂਦਾ। ਹੁਣ ਇਹੋ ਜਿਹੀ ਜਿਹੜੀ ਝੂਠੀਆਂ ਵੀਡੀਓ ਹੁੰਦੀਆਂ ਨੇ, ਹੁਣ ਇਹ ਵੀਡੀਓ ਜਦੋਂ ਮੈਂ YouTube ਤੇ ਦੇਖੀ ਤੇ ਇਹਦੇ ਥੱਲੇ ਕਮੈਂਟ ਕੀਤੇ ਹੋਏ ਤੇ ਵੀ ਸਾਨੂੰ ਜਿਵੇਂ ਮਰਜ਼ੀ ਬੁਲਾ ਲਾ, ਕਿੰਨੇ ਪੈਸੇ ਲੱਗਦੇ ਆ ਸਾਨੂੰ ਦੱਸ। ਇਹ ਜਿਹੜਾ ਝੂਠ ਆ ਇਹ ਮਰਵਾਉਂਦਾ ਪੰਜਾਬੀਆਂ ਨੂੰ, ਹੋਰ ਇੰਡੀਆ ਵਾਲਿਆਂ ਨੂੰ। ਇੱਥੇ 6-7 ਡਰਾਈਵਰਾਂ ਨੂੰ ਮੈਂ ਜਾਣਦਾ ਪਰਸਨਲੀ, ਜਿਹਦੇ ਵਿੱਚੋਂ 3 ਬੰਦੇ ਤਾਂ ਆਪਣੇ ਜਮਾਂ ਐਨ ਖਾਸ ਨੇ। ਉਹਨਾਂ ਨਾਲ ਅਕਸਰ ਗੱਲ ਹੁੰਦੀ ਆ, ਹਫ਼ਤੇ 'ਚ ਕਦੇ 2 ਵਾਰੀ, ਕਦੇ ਹਫ਼ਤੇ ਬਾਅਦ। ਉਹਨਾਂ ਨੂੰ ਪੁੱਛਦਾ ਹੁੰਨਾ ਤਾਂ ਉਹ ਕਹਿੰਦੇ ਨੇ ਵੀ ਠੀਕ ਆ, ਕਦੇ-ਕਦੇ ਕਿਸੇ ਮਹੀਨੇ 10,000 ਵੀ ਬਣ ਜਾਂਦਾ, ਪਰ ਜੇ ਓਵਰਆਲ ਔਸਤ ਆਪਾਂ ਕੱਢੀਏ ਤਾਂ 7 ਜਾਂ ਹੱਦ ਤੋਂ ਹੱਦ 8 ਜਿਹੜਾ ਲੌਂਗ ਰੂਟ ਤੇ ਚੱਲਦਾ, ਨਹੀਂ ਜਾਣੀ $7,000 ਤੇ ਕੰਮ ਖੜ ਜਾਂਦਾ। ਹੁਣ ਜੇ ਸੱਚ ਦੱਸਿਆ ਜਾਵੇ ਲੋਕ ਸਮਝਣ ਇਹਨੂੰ, ਪਰ ਜਿਹੜਾ ਇਹ ਝੂਠ ਦਿਖਾਇਆ ਜਾਂਦਾ ਇਹਨੇ ਜਾਣੀ ਬੇੜਾ ਗਰਕ ਕਰਤਾ। ਇਹਨੇ ਲੋਕਾਂ ਨੂੰ ਮਜਬੂਰ ਕਰਤਾ 40-40 ਲੱਖ, 50-50 ਲੱਖ, 55 ਲੱਖ ਲਾ ਕੇ ਇੱਥੇ ਆਉਣ ਵਾਸਤੇ। ਪਰ ਇੱਥੇ ਜਾਣੀ ਜਿਹੜੀ ਹਕੀਕਤ ਆ ਉਹ ਇਹ ਆ ਵੀ ਇੱਕ truckdriver ਐਵਰੇਜ ਕਿਸੇ ਮਹੀਨੇ 10 ਵੀ ਕਮਾ ਲੈਂਦਾ, ਪਰ ਜੇ ਸਾਰੀ ਐਵਰੇਜ ਲਈ ਜਾਵੇ ਤਾਂ ਉਹਦੀ ਜਿਹੜੀ ਐਵਰੇਜ ਬਣਦੀ ਆ ਉਹ $7,000 ਬਣਦੀ ਆ, ਉਹ ਵੀ ਲੌਂਗ ਰੂਟ ਤੇ। ਜੇ ਕੋਈ ਲੋਕਲ ਚੱਲਦਾ ਉਹ 5,000 ਤੇ ਖੜ ਜਾਂਦਾ।
ਇਹ ਇੱਥੋਂ ਦਾ ਹਿਸਾਬ ਕਿਤਾਬ ਆ। ਤੇ ਸ਼ੇਅਰ ਕਰ ਦਿਓ ਵੀਡੀਓ ਅੱਗੇ ਤੋਂ ਅੱਗੇ, ਕੋਈ ਹੋਰ ਨਾ ਫਸੇ ਕੱਲ੍ਹ ਨੂੰ। ਪਰ ਸਾਨੂੰ ਵੀ ਸਮਝਣਾ ਚਾਹੀਦਾ, ਜਦੋਂ ਚੰਗਾ ਭਲਾ ਪਤਾ ਲੱਗ ਗਿਆ ਸੀ ਵੀ trump ਜਿੱਤ ਗਿਆ, ਵੀ ਹੁਣ ਉੱਥੇ ਔਖਾ ਹੋ ਜੂ, ਫਿਰ ਤਾਂ ਸਮਝ ਲੈਣਾ ਚਾਹੀਦਾ ਸੀ। ਕੋਈ 15 ਦਿਨ ਪਹਿਲਾਂ ਆਇਆ, ਕੋਈ ਕਿਵੇਂ ਆਇਆ। ਚਲੋ ਰੱਬ ਰਾਖਾ, ਕਰ ਦਿਓ ਸ਼ੇਅਰ। ਮਿਲਦੇ ਹਾਂ ਕਿਸੇ ਨਵੀਂ ਗੱਲਬਾਤ ਦੇ ਨਾਲ ਨਵੀਂ ਵੀਡੀਓ ਦੇ ਵਿੱਚ। ਹੱਸਦੇ ਵਸਦੇ ਰਹੋ, ਚੜ੍ਹਦੀ ਕਲਾ ਵਿੱਚ ਰਹੋ। ਧੰਨਵਾਦ।